ਇੱਕ ਦਿਨ ਗੁਰੂ ਜੀ ਜਦ ਸ਼ਿਕਾਰ ਖੇਡਣ ਗਏ ਸਨ ਤਾਂ ਪਹਾੜੀ ਰਾਜਿਆਂ ਨੇ ਉਹਨਾਂ ਉੱਤੇ ਅਚਨਚੇਤ ਹਮਲਾ ਕਰ ਦਿੱਤਾ ਗੁਰੂ ਜੀ ਨਾਲ ਬੇਸ਼ੱਕ ਬਹੁਤ ਥੋੜੇ ਸੂਰਬੀਰ ਸਨ ਪਰ ਉਹ ਐਸੀ ਬਹਾਦਰੀ ਨਾਲ ਲੜੇ ਕਿ ਪਹਾੜੀਆਂ ਨੂੰ ਕੇਵਲ ਹਾਰ ਦਾ ਹੀ ਸ सामना ਨਹੀਂ ਕਰਨਾ ਪਿਆ ਬਲਕਿ ਇੱਕ ਪਹਾੜੀ ਰਾਜਾ ਮਾਰਿਆ ਵੀ ਗਿਆ ਖੋ ਸਤਨਾਮ ਸ੍ਰੀ ਵਾਹਿਗੁਰੂ ਇਸ ਹਾਰ ਤੋਂ ਪਹਾੜੀ ਰਾਜਿਆਂ ਨੇ ਪੈਪੀਤ ਹੋਏ ਕਿ ਉਹਨਾਂ ਔਰੰਗਜੀਤ ਪਾਸੋਂ ਸਹਾਇਤਾ ਲੈਣ ਦਾ ਇਰਾਦਾ ਬਣਾਇਆ ਇਸ ਕਾਰਜ ਲਈ ਉਹ ਸਰਹੰਦ ਦੇ ਨਵਾਬ ਪਾਸ ਗਏ ਨਵਾਬ ਨੇ ਛੱਟ ਬਾਦਸ਼ਾਹ ਪਾਸੋਂ ਮਨਜ਼ੂਰੀ ਲੈ ਲਈ ਅਤੇ ਦੀਨਾ ਬੇਗ ਤੇ ਪੰਦੇਖਾਨ ਦੀ ਕਮਾਂਡ ਹੇਠ 10000 ਫੌਜ ਆਨੰਦਪੁਰ ਨੂੰ ਫਤਿਹ ਕਰਨ ਵਾਸਤੇ ਤੋਰ ਦਿੱਤੀ ਪਹਾੜੀ ਰਾਜਿਆਂ ਵੀ ਇੰਨੀ ਫੌਜ ਸ਼ਾਹੀ ਫੌਜ ਵਿੱਚ ਸ਼ਾਮਲ ਕਰ ਦਿੱਤੀ ਜਦ ਫਿਰ ਫੋਜ ਅਨੰਦਪੁਰ ਦੇ ਨੇੜੇ ਪੁੱਜੀ ਤਾਂ ਸਹਿਬਜ਼ਾਤਾ ਜੀਤ ਸਿੰਘ ਜੀ ਦੀ ਕਮਾਂਡ ਹੇਠ ਸਿੱਖ ਫੋਜ ਨੇ ਇਸ ਦਾ ਡਟਵਾ ਮੁਕਾਬਲਾ ਕੀਤਾ ਇਸ ਲੜਾਈ ਵਿੱਚ ਪੰਦੇ ਖਾਨ ਗੁਰੂ ਜੀ ਹੱਥੋਂ ਮਾਰਿਆ ਗਿਆ ਅਤੇ ਪਹਾੜੀ ਫੋਜ ਮੈਦਾਨ ਛੱਡ ਕੇ ਭੱਜ ਗਈ ਦੀਨਾ ਬੇਗ ਵੀ ਸਖਤ ਜ਼ਖਮੀ ਹੋ ਗਿਆ ਗੁਰੂ ਜੀ ਦੀ ਇਸ ਜਿੱਤ ਦੀਆਂ ਸਾਰੇ ਦੇਸ਼ ਵਿੱਚ ਧੂਮਾਂ ਮਚ ਗਈਆਂ ਪਰ ਪਹਾੜੀ ਰਾਜੇ ਅਧੋਮੋਏ ਸਪ ਵਾਂਗ ਵਿੱਚ ਕੋਲਣ ਲੱਗੇ ਕੁਝ ਸਮੇਂ ਬਾਅਦ ਉਹਨਾਂ ਰੰਗੜਾਂ ਅਤੇ ਗੁਜਰਾਂ ਨੂੰ ਨਾਲ ਲੈ ਕੇ ਫਿਰ ਅਨੰਦਪੁਰ ਤੇ ਧਾਵਾ ਬੋਲ ਦਿੱਤਾ ਫਿਰ ਮੈਦਾਨੀ ਲੜਾਈ ਵਿੱਚ ਉਹਨਾਂ ਨੂੰ ਬਹੁਤ ਮਾਰ ਪਈ ਅਤੇ ਰੰਘੜਾ ਅਤੇ ਗੁਜਰ ਮੈਦਾਨ ਛੱਡ ਕੇ ਭੱਜ ਗਏ ਅਖੀਰ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਦਿਵਾਲੀ ਘੇਰਾ ਪਾ ਲਿਆ ਉਹਨਾਂ ਨੇ ਮਹੀਨੇ ਤੱਕ ਘੇਰਾ ਪਾ ਛੱਡਿਆ ਪਰ ਕੁਝ ਹੰਸਲ ਨਾ ਹੋਇਆ ਅਖੀਰ ਉਹਨਾਂ ਨੇ ਸੋਚਿਆ ਕਿ ਕਿਸੇ ਤਰ੍ਹਾਂ ਕਿਲੇ ਦਾ ਦਰਵਾਜ਼ਾ ਤੋੜਿਆ ਜਾਵੇ ਉਹਨਾਂ ਇੱਕ ਹਾਥੀ ਨੂੰ ਕਾਫੀ ਭੰਗ ਤੇ ਸ਼ਰਾਬ ਪਲਾਈ ਉਸ ਦਾ ਸਾਰਾ ਸਰੀਰ ਲੋਹੇ ਦੇ ਜਰਾ ਬਖਤਰਾਂ ਨਾਲ ਟੱਕ ਦਿੱਤਾ ਉਸ ਦੇ ਮੱਥੇ ਉੱਤੇ ਲੋਹੇ ਦੀਆਂ ਢਾਲਾਂ ਤੇ ਹੋਰ ਸ਼ਸਤਰ ਬੰਨ ਦਿੱਤੇ ਹਾਥੀ ਨੂੰ ਆਪਣੀਆਂ ਪਹਾੜੀ ਫੌਜਾਂ ਦੇ ਅੱਗੇ ਲਾ ਕੇ ਦਰਵਾਜ਼ੇ ਵੱਲ ਟੱਕ ਦਿੱਤਾ ਗੁਰੂ ਸਾਹਿਬ ਜੀ ਨੂੰ ਜਦ ਪਤਾ ਲੱਗਾ ਕਿ ਮਸਤ ਹਾਥੀ ਕਿਲੇ ਦਾ ਗੇਟ ਭੰਨਣ ਵਾਸਤੇ ਆ ਰਿਹਾ ਹੈ ਤਾਂ ਉਹਨਾਂ ਨੇ ਆਪਣੇ ਇੱਕ ਪਰਖੇ ਹੋਏ ਸੂਰਬੀਰ ਭਾਈ ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਲਈ ਕੀ ਉਹ ਮਸਤ ਹਾਥੀ ਦਾ ਟਾਕਰਾ ਕਰਨ ਭਾਈ ਬਚਿੱਤਰ ਸਿੰਘ ਅਥਹਾ ਬਲਵਾਨ ਸੂਰਮਾ ਤੇ ਦਲੇਰ ਸੀ ਗੁਰੂ ਜੀ ਨੇ ਉਸ ਨੂੰ ਇੱਕ ਸ਼ਕਤੀਸ਼ਾਲੀ ਘੋੜਾ ਦਿੱਤਾ ਤੇ ਇੱਕ 나ਗਣੀ ਬਰਛਾ ਸੌਪਿਆ ਭਾਈ ਬਚਿੱਤਰ ਸਿੰਘ ਅਕਾਲ ਪੁਰਖ ਤੇ ਗੁਰੂ ਜੀ ਦਾ ਨਾਂ ਲੈ ਕੇ ਕਿਲੇ ਵਿੱਚੋਂ ਬਾਹਰ ਆ ਗਿਆ ਮਸਤ ਹਾਥੀ ਗੇਟ ਵੱਲ ਝੂਮਦਾ ਆ ਰਿਹਾ ਸੀ ਭਾਈ ਸਾਹਿਬ ਨੇ ਘੋੜੇ ਨੂੰ ਅੱਡੀ ਲਾ ਕੇ ਹਾਥੀ ਵੱਲ ਵਧਾਇਆ ਤੇ ਨੇੜੇ ਜਾ ਕੇ ਰਕਾਬਾਂ ਤੇ ਭਾਰ ਪਾ ਕੇ ਸਾਰੇ ਜ਼ੋਰ ਨਾਲ ਬਰਛਾ ਹਾਥੀ ਦੇ ਮੱਥੇ ਵਿੱਚ ਮਾਰਿਆ 나ਗਣੀ ਫੁਲਾਦੀ ਬਰਛਾ ਹਾਥੀ ਦੀਆਂ ਢਾਲਾਂ ਨੂੰ ਵਿੰਦਾ ਹੋਇਆ ਉਸ ਦੇ ਮੱਥੇ ਵਿੱਚ ਚੁੱਭ ਗਿਆ ਖੁੱਬ ਗਿਆ ਹਾਥੀ ਨੂੰ ਜਦ ਪੀੜ ਹੋਈ ਅਤੇ ਜਦ ਉਸ ਆਪਣੇ ਸਾਹਮਣੇ ਇੱਕ ਸ਼ੇਰ ਵਾਂਗ ਗੱਜਦੇ ਹੋਏ ਸਿੰਘ ਨੂੰ ਵੇਖਿਆ ਤਾਂ ਚੰਗਾੜਦਾ ਹੋਇਆ ਪਿੱਛਾਂ ਭੱਜ ਤੁਰਿਆ ਹਾਥੀ ਆਪਣੀਆਂ ਫੁੱਜਾਂ ਨੂੰ ਲਟਾਰਦਾ ਜਿੱਧਰ ਮੂੰਹ ਹੋਇਆ ਉਧਰ ਹੀ ਭੱਜ ਜਾ ਰਿਹਾ ਸੀ ਉਸ ਦੇ ਪਿੱਛੇ ਗੱਜਦਾ ਹੋਇਆ ਭਾਈ ਬਜਿੱਤਰ ਸਿੰਘ ਘੋੜੇ ਤੇ ਚੜਿਆ ਇੰਜ ਹਕਾਰਾ ਮਾਰ ਰਿਹਾ ਸੀ ਜਿਵੇਂ ਉਹ ਆਪਣੇ ਖੇਤ ਵਿੱਚੋਂ ਕਿਸੇ ਸੂਰ ਨੂੰ ਭਜਾਰਿਆ ਹੋਵੇ ਉਧਰ ਸਿੱਖ ਫੌਜ ਵੀ ਤਿਆਰ ਬੈਠੀ ਸੀ ਜਦ ਉਹਨਾਂ ਹਾਥੀ ਨੂੰ ਭਜਦਾ ਹੋਇਆ ਵੇਖਿਆ ਤਾਂ ਉਹ ਲਲਕਾਰੇ ਮਾਰਦੇ ਪਹਾੜੀਆਂ ਉੱਤੇ ਆ ਚੜੇ ਪਹਾੜੀਆਂ ਨੂੰ ਤਾਂ ਹੁਣ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਇੱਥੇ ਲੁਕਣਾ ਚਾਰ ਚਫੇਰੇ ਆਪਣੀਆਂ ਜਾਨਾਂ ਬਚਾਉਂਦੇ ਭੱਜ ਗਏ ਕਈ ਰਾਜੇ ਮਾਰੇ ਗਏ ਅਤੇ अनेका ਪਹਾੜੀਏ ਜ਼ਖਮੀ ਹੋ ਗਏ ਗੁਰੂ ਸਾਹਿਬ ਭਾਈ ਬਚਿੱਤਰ ਸਿੰਘ ਦੀ ਇਸ ਬਹਾਦਰੀ ਉੱਤੇ ਬਹੁਤ ਖੁਸ਼ ਹੋਏ ਅਤੇ ਉਹਨਾਂ ਉਸ ਨੂੰ ਥਾਪੜਾ ਦਿੱਤਾ ਅਤੇ ਆਪਣੇ ਵੱਲੋਂ ਇੱਕ ਤਲਵਾਰ ਦੀ ਬਖਸ਼ਿਸ਼ ਵੀ ਕਰ ਦਿੱਤੀ ਭਾਈ ਬਚਿੱਤਰ ਸਿੰਘ ਦਾ ਨਾਗਣੀ ਵਰਛਾ ਤਖਤ ਸ੍ਰੀ ਕੇਸਗੜ ਸਾਹਿਬ ਆਨੰਦਪੁਰ ਸਾਹਿਬ ਵਿੱਚ ਹਾਲੇ ਵੀ ਮੌਜੂਦ ਹੈ ਸਿੱਖ ਸੰਗਤਾਂ ਉੱਥੇ ਜਾ ਕੇ ਦੇਖ ਸੰਗਤियां ਹਨ ਹੋਈਆਂ ਭੁੱਲਾਂ ਦੀ ਖਿਮਾਵਤ ਵਤਵਾ ਮੇਰੇ ਵੀਰ ਚੈਨਲ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਕਰੋ ਵਤਵਾ ਸਾਕੀ ਸੁਣੋ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ